ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਨੂਰਪੁਰ ਸੇਠਾ। ਨੂਰਪੁਰ ਸੇਠਾ ਪਿੰਡ ਵਜੀਦਪੁਰ ਦਾ ਗਵਾਂਢੀ ਪਿੰਡ ਆ ਮਿੱਤਰੋ, ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਅੱਠ ਦਸ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇਹ ਗਵਾਂਢ ਦਾ ਨਜ਼ਦੀਕੀ ਪਿੰਡ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਬਾਈ ਦਾ ਕੰਮ ਵਪਾਰ ਦਾ ਵਾ ਮਿੱਤਰੋ। ਤੇ ਅੱਜ ਇੱਕ ਨਹੀਂ ਦੋ ਦਿਖਾਉਣੀਆਂ ਤੁਹਾਨੂੰ ਮੀਣੀਆਂ ਤੇ ਇੱਕ ਤੁਹਾਨੂੰ ਮਿੱਤਰੋ ਦਿਖਾਉਣੀ ਆ ਆਪਾਂ ਵੱਡੀ ਮੈਂ। ਹੁਣ ਇੱਕ ਗੱਲ ਸੋਚ ਲਿਆ ਜੇ, ਪਹਿਲਾਂ ਦੱਸ ਦੇਵਾਂ ਵੀ ਭਾਅ ਆ ਜਿਹੜੇ ਉਹ ਜੇ ਮੰਦਾ ਚੱਲਦਾ ਤੇ ਮੰਦੇ ਵਾਲੇ ਹੀ ਕਰਾਉਣੇ ਆ ਬਾਈ। ਜੇ ਤੁਹਾਡੇ ਘਰੇ ਖੜੀਆਂ ਹੁੰਦੀਆਂ ਤੇ ਤੁਸੀਂ ਵੀ ਇਹਦੋਂ ਜ਼ਿਆਦਾ ਰੇਟ ਮੰਗਣਾ ਸੀ। ਆਜੋ ਆਪਾਂ ਬਾਈ ਨਾਲ ਕਰਦੇ ਗੱਲਬਾਤ। ਆਪਾਂ ਪਹਿਲੀ ਵੀਡੀਓ ਬਣਾਉਣ ਆਏ ਆ ਬਾਈ ਦੀ, ਅੱਗੇ ਵੀਡੀਓ ਤੁਹਾਨੂੰ ਇਸ ਘਰੋਂ ਰੂਟੀਨ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਆਓ ਕਰਦੇ ਬਾਈ ਨਾਲ ਰਾਬਤਾ ਕਰ। ਬਈ ਸਤਿ ਸ਼੍ਰੀ ਅਕਾਲ ਮਹਾਰਾਜ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡੇ ਸਾਰੇ ਸਰੋਤਿਆਂ ਦਾ ਧੰਨਵਾਦ ਜੀ।
ਹੋਰ ਤੁਸੀਂ ਸੁਣਾਓ ਪਹਿਲਾਂ, ਪਰਿਵਾਰ ਚੜ੍ਹਦੀ ਕਲਾ ਚ?
ਸਭ ਸਭ ਕੁਸ਼ਲ ਮੰਗਲ ਹੈ ਜੀ।
ਠੀਕ ਆ ਬਾਪੂ, ਤੈਨੂੰ ਵੀ ਸਤਿ ਸ੍ਰੀ ਅਕਾਲ ਬਾਈ।
ਤੁਸੀਂ
ਹਾਂਜੀ, ਅੱਛਾ ਬਾਈ, ਆਪਣਾ ਨਾਮ ਪ੍ਰਵੀਨ ਪ੍ਰਵੀਨ ਕੁਮਾਰ।
ਨਾਮ ਪ੍ਰਵੀਨ ਕੁਮਾਰ ਹੈ ਜੀ। ਹਾਂਜੀ, ਇਹ ਕੰਦੇ ਵਾਲਾ ਰੋਡ ਹੈ ਜੀ, ਨੂਰਪੁਰ ਸੇਠਾਂ ਤੋਂ ਕੰਦੇ ਵਾਲਾ ਰੋਡ।
ਸੜਕ ਕਿਹੜੀ ਆ ਗਈ ਹੈ ਜਿਹਦੇ ਤੇ ਨੂਰਪੁਰ ਸੇਠਾ ਤੋਂ ਜਿਹੜਾ ਕੰਦੇ ਵਾਲਾ ਰੋਡ ਆ, ਉਹ ਰੋਡ ਦੇ ਉੱਤੇ ਆਪਣਾ ਘਰ ਆ ਗਿਆ।
ਹਾਂਜੀ ਹਾਂਜੀ
ਜੇ ਕੰਦੇ ਵਾਲੇ ਪਾਸੇ ਹੋਣੇ ਤਾਂ ਵੜਦੇ ਆ ਸਾਰੇ ਪਹਿਲਾ ਗੇਟ ਆ ਗਿਆ ਹਨਾ।
ਹਾਂਜੀ
ਹਾਂ ਠੀਕ ਆ ਬਾਈ। ਅੱਛਾ, ਜਾਨਵਰ ਹੈਗੇ ਆਪਣੇ ਕੋਲੇ ਤਿੰਨ, ਵੈਸੇ ਤਾਂ ਛੇ ਸੱਤ ਸੀ, ਚਲੋ ਬਾਬੇ ਦੇ ਕਿਰਪਾ ਨਾਲ ਕੁਝ ਵਿਕ ਗਏ।
ਹਾਂਜੀ ਹਾਂਜੀ
ਤੇ ਅੱਜ ਆਪਾਂ ਦੋ ਮੀਣੀਆਂ ਤੇ ਇੱਕ ਵੱਡੀ ਮੈਂ ਦਿਖਾਉਣੀ ਆ।
ਹਾਂਜੀ
ਆਪਾਂ ਸ਼ੁਰੂਆਤ ਕਰੀਏ ਥੋੜੇ ਭਾਅ ਵਾਲੀ ਤੋਂ ਹੀ, ਬੱਲੀ ਮੈਂ ਤੋਂ ਹੀ।
ਹਾਂਜੀ।
ਇਹਦੀ ਕੀ ਡਿਟੇਲ ਆ ਮਹਾਰਾਜ
ਇਹ ਭਾਜੀ ਚੌਥਾ ਸੂਆ ਸੂਏਗੀ ਜੀ।
ਜੀ?
ਤੀਜੇ ਸੂਏ ਮਾਲਕਾਂ ਦੇ ਕਹਿਣ ਤੇ ਤੇਰਾਂ ਕਿਲੋ, ਬਾਰਾਂ ਕਿਲੋ, ਤੇਰਾਂ ਕਿਲੋ ਦੁੱਧ ਦਿੱਤਾ ਹੈ ਜੀ।
ਦਿੱਤਾ ਵੀ ਹੋਊਗਾ, ਮੈਂ ਦੁੱਧ ਵਾਲੀ ਆ ਜੀ।
ਹਾਂਜੀ ਹਾਂਜੀ,
ਬਾਕੀ ਤੁਹਾਨੂੰ ਵੀ ਪਰਖ ਕਰ ਆਪਣੀ ਹਨਾ।
ਹੈ ਪਿਓਰ ਨੀਲੀ ਦੀ ਹੈ ਜੀ।
ਹਾਂ, ਨੀਲੀ ਰਾਵੀ ਦੀ ਆ ਬਾਈ, ਵਾਕਈ ਕੁਆਲਿਟੀ ਬਹੁਤ ਜ਼ਬਰਦਸਤ ਆ ਮੈਂ ਦੇ ਵਿੱਚ।
ਹਾਂਜੀ,
ਅੱਛਾ, ਇੱਕ ਗੱਲ, ਦਿਨ ਕਿੰਨੇ ਲੈ ਜੂਗੀ ਹਜੇ ਜੀ?
ਇਹ ਬਾਈ ਹਲੇ ਚਾਰ ਪੰਜ ਦਿਨ ਲੈ ਜੂ ਬਾਈ।
ਹਜੇ ਚਾਰ ਪੰਜ ਦਿਨ ਲੈ ਜੂਗੀ ਜੀ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਉਹ ਥਣ ਦੇ ਵੀ ਓਕੇ ਆ ਜਾਵਾਂ ਹਨਾ ਜੀ।
ਬਿਲਕੁਲ ਜੀ, ਬਿਲਕੁਲ ਓਕੇ ਜੀ।
ਹਾਂ, ਆ ਸਿੰਗ ਹਿੱਲਦੇ ਦੋਵੇਂ ਦੇ ਜੀ?
ਨਹੀਂ ਬਾਈ ਜੀ, ਇਹਦਾ ਇੱਕ ਸਿੰਗ ਹਿਲਦਾ, ਇੱਕ ਸਿੰਗ ਨਹੀਂ ਹਿਲਦਾ।
ਇੱਕ ਹਿੱਲਦਾ ਇੱਕ ਨਹੀਂ ਹਿੱਲਦਾ, ਠੀਕ ਹੈ ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਅੱਛਾ, ਖਾਣ ਪੀਣ ਨੂੰ ਖੁੱਲੀ ਆ, ਜੋ ਮਰਜ਼ੀ ਪਾ ਦੇ, ਠੀਕ ਹੈ।
ਖਾਣ ਪੀਣ ਨੂੰ ਖੁੱਲੀ ਹੈ ਬਾਈ, ਜੋ ਮਰਜ਼ੀ ਪਾਓ, ਜੋ ਮਰਜ਼ੀ ਪਾ ਦਿਓ।
ਸੂਆ ਇਹ ਚੌਥਾ ਸੂ ਰਹੀ ਹੈ।
ਸੂਆ ਚੌਥਾ ਸੂਬੇਗੀ ਜੀ।
ਅੱਛਾ, ਜਿੱਥੋਂ ਲਈ ਸੀ ਆਪਾਂ ਟੀਕਾ ਪੁੱਛੇ ਕੋਈ ਭਰਾਇਆ ਭਰਿਆ ਕਿ ਨਹੀਂ ਪਤਾ? ਪਰ ਠੀਕ ਹੈ, ਸਿਆਣੀ ਗੱਲ ਆ ਬਾਈ।
ਨਹੀਂ ਭਾਜੀ, ਨਹੀਂ ਭਾਜੀ।
ਦੁੱਧ ਬਾਰਾਂ ਕਿਲੋ ਤਾਂ ਮੈਂ ਹੱਸ ਕੇ ਦੇ ਜੂਗੀ।
ਹਾਂਜੀ,
ਅੱਛਾ, ਕੀ ਰੇਟ ਰਹੂਗਾ ਇਹਦਾ ਜੀ?
ਇਹਦਾ ਬਾਈ ਜੀ ਰੇਟ ਰਹੂਗਾ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਰੁਪਏ ਮਾਨਤਾਨ ਵਿੱਚੋਂ ਤੋਰਿਓ ਮਾੜਾ ਜਿਹਾ ਖੋਲ੍ਹ ਪਾ
ਕਰ ਦਿਆਂਗੇ ਬਾਈ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ ਉਹਦਾ ਜ਼ਰੂਰ ਕਰਾਂਗੇ ਜੀ।
ਜੀ। ਦੇ ਕਿੰਨੇ ਕੁ ਦੀ ਦਿਆਂਗੇ ਆਪਾਂ ਦੇਣ ਲੈਣ ਵਾਲਾ ਜਮਾਂ ਵੀ ਐ ਜਿੱਥੇ ਜੇ ਆਪਣਾ ਮਨ ਬਣਦਾ ਹੈ ਬਾਈ।
ਦੇ ਦੇਣ ਲੈਣ ਬਾਈ ਜੀ ਪਝੱਤਰ ਹਜ਼ਾਰ ਦੀ ਦੇ ਦਿਆਂਗੇ ਬਾਈ, ਮੁੱਲ ਪਚਾਸੀ ਹਜ਼ਾਰ ਹੈ।
ਠੀਕ ਹੈ ਮਹਾਰਾਜ ਜੀ, ਬਾਹਰ ਨਹੀਂ ਬਸ ਆਪਾਂ ਆਹੀ ਗੱਲ ਹੀ ਕਰ ਰਹੀਆਂ ਸਾਰੀਆਂ ਮਈਆਂ ਦੇ ਵਿੱਚ।
ਠੀਕ ਹੈ ਜੀ,
ਲਿਆ ਬਾਈ ਆ ਯਾਰ, ਭਾਅ ਵੀ ਠੀਕ ਹੈ, ਮੈਂ ਵੀ ਚੰਗੀ ਹੈ ਬਾਈ, ਕੀ ਭਾਅ ਆਂਦਾ ਯਾਰ ਹਨਾ। ਨਹੀਂ ਬਾਈ ਪ੍ਰਵੀਨ ਸਿੰਘ ਤੇਰਾ ਧੰਨਵਾਦ ਇਸ ਗੱਲੋਂ। ਬਸ ਆਪਾਂ ਆਹ ਰੇਟ ਹੀ ਦੱਸਣੇ ਜਿੱਥੇ ਜੇ ਰੱਸੇ ਫੜਾਉਣੇ ਅਗਲਿਆਂ ਨੂੰ। ਤੇ ਪਝੱਤਰ ਚੋਂ ਕੋਈ ਲਾਡ ਪਿਆਰ ਮੌਕੇ ਤੇ ਕਿ ਨਹੀਂ?
ਬਾਈ ਹੁਣ ਤਾਂ ਤੇਰੇ ਕਹਿਣ ਤੇ ਪਹਿਲਾਂ ਹੀ ਕਰਤਾ, ਬਾਕੀ ਵੇਖ ਲਾਂਗੇ ਮੌਕੇ ਤੇ ਕੋਈ।
ਮੈਂ ਹੁਣ ਤਾਂ ਕਰਤਾ ਬਾਈ, ਨਹੀਂ ਮਾਨ ਕਰ ਕੋਈ ਗੱਲ ਨਹੀਂ। ਹੁਣ ਨਾ ਬਾਈ ਵੀਰੇ ਕੋਈ ਕਿਹਾ ਜੇ ਗੱਲ ਇੰਨੇ ਦੀ ਦੇ ਦੇ, ਕਿਉਂਕਿ ਬਾਈ ਪਹਿਲਾਂ ਹੀ ਜਿਹੜਾ ਮਾਣ ਤਾਣ ਤੁਹਾਡਾ ਕਰਵਾ ਦਿੱਤਾ। ਪਝੱਤਰ ਹਜ਼ਾਰ ਦੇ ਵਿੱਚ ਮੈਂ ਮਿਲ ਜੂਗੀ ਨੀਲੀ ਰਾਵੀ ਦੀ ਮੀਣੀ, ਚੌਥਾ ਸੂਆ ਸੂਣ ਦੇ ਵਿੱਚ, ਹਫਤੇ ਦੀ ਕੱਚੀ ਮੰਨ ਕੇ ਖਰੀਦਿਆ ਜੇ। ਥਣ ਲੇਵਾ ਪੂਰਾ ਜ਼ਬਰਦਸਤ ਲੱਗਿਆ। ਲੈ ਵੀ ਦੀਪ, ਕੁਆਲਿਟੀ ਦਿਖਾ ਦੀ, ਪੇਟ ਭਾਰਾ, ਮਦਰੀ ਡੋਲ ਦੇ ਵਿੱਚ ਦੋ ਤਿੰਨ ਥਣ ਗੁਲਾਬੀ ਤੇ ਇੱਕ ਕਾਲਾ, ਠੀਕ ਆ। ਤੇ ਬਾਈ ਰੇਟ ਵੀ ਆ ਇਹਦਾ ਚੰਗਾ ਬਾਲਾ, ਸਿਰਫ ਪਝੱਤਰ ਹਜ਼ਾਰ ਦੇ ਵਿੱਚ ਮਿਲ ਜੂਗੀ ਇਹ ਮੱਝ। ਬਾਈ ਪ੍ਰਵੀਨ ਬਾਈ, ਜਿਹੜੀ ਦੋ ਨੰਬਰ ਤੇ ਮੀਣੀ ਆ?
ਹਾਂਜੀ, ਇਹ ਦੂਜਾ ਸੂਆ ਸੂਏਗੀ ਜੀ।
ਠੀਕ ਆ ਜੀ।
ਇਹਨੇ ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ ਜੀ, ਐਤਕੀ ਵੱਧ ਹੀ ਮੇਂਦੇ ਜੀ।
ਜੀ ਸਿੰਗ ਦੋਵੇਂ ਹਿੱਲਦੇ ਹਨਾ?
ਦੋਵੇਂ ਹਿਲਦੇ ਆ ਜੀ ਇਹਦੇ।
ਹਾਂ, ਸਿੰਗ ਤਾਂ ਕਰਮ ਵਾਲੀ ਦਾ ਐ ਹਿੱਲਦੇ ਜਿਵੇਂ ਕਾਵਲਾ ਢਿੱਲਾ ਹੋਇਆ ਹੁੰਦਾ ਹਨਾ।
ਹਾਂਜੀ,
ਹੂੰ, ਠੀਕ ਆ ਬਾਈ ਯਾਰ, ਓਕੇ। ਚੋਣ ਬਾਈ ਪਾਸ ਕੀਤੀ ਸੀ, ਕਿਵੇਂ ਲੱਗੀ? ਓਕੇ ਜਮਾ ਫੁੱਲ?
ਮੈਂ ਇੱਕ ਨੰਬਰ ਬਾਈ, ਇੱਕ ਨੰਬਰ।
ਹੂੰ, ਫਿਕਸ ਹਵਾਨੇ ਦੀ ਮੈਂ ਆ।
ਥਣਾ ਦੀ ਥਣਾ ਦੀ ਫੁੱਲ ਗਰੰਟੀ, ਭਾਰ ਦੀ ਵੀ ਗਰੰਟੀ ਬਾਈ।
ਬਸ ਠੀਕ ਆ ਜੀ, ਧੰਨਵਾਦ ਬਾਈ। ਦਿਨ ਤਾਂ ਹਜੇ ਹਫਤਾ ਕੱਢ ਜੂਗੀ ਬਾਈ।
ਹਫਤੇ ਤੋਂ ਵੱਧ ਦਿਨ ਲੈ ਜੂਗੀ, ਹਫਤਾ ਮੰਨ ਕੇ ਚੱਲੋ ਭਾਜੀ।
ਹਾਂ, ਲੈ ਆਈ ਬਾਈ ਪ੍ਰਵੀਨ, ਮੋੜ ਲਈ ਬਾਈ। ਲੈ ਬਾਈ ਝੋਟੀ ਵੇਖੋ ਤੁਸੀਂ, ਭਲਵਾਨ ਦੇ ਪੱਟ ਵਰਗੀ ਪਈ ਆ ਚਾਰੇ ਪਾਸਿਆਂ ਤੋਂ ਮਿੱਤਰੋ। ਓਕੇ ਆ ਜਾਵਾਂ ਕਰਮ ਵਾਲੀ ਐਨ। ਸਿੰਘ ਦੀਪ ਸਿੰਘ ਦੇ ਖਾਈ ਮੜੇ ਨੇੜੇ, ਐ ਬਹੁਤੇ ਚੰਗੇ ਸਿੰਘ ਆ, ਇਹਨੂੰ ਕਹਿੰਦੇ ਪਿਓਰ ਮੀਣੀ ਬਾਈ। ਥੱਲੋਂ ਦੀ ਸਿੰਘ ਕਾਂਢੀ ਪਾਉਂਦੇ ਆ ਬਾਈ। ਤੇ ਇੱਕ ਭਰਾ ਦਾ ਫੋਨ ਵੀ ਆਇਆ ਸੀ ਪਰਸੋਂ ਬਾਈ, ਕਹਿੰਦਾ ਸਾਵੇ ਕੋਈ ਪਿਓਰ ਮੀਣੀ ਮੈਂ ਹੋਈ ਨਾ ਜਿੰਦੇ ਸਿੰਘ ਦੋਵੇਂ ਹਿੱਲਦੇ।
ਇਹਦੇ ਇਹਦੇ ਦੋਵੇਂ ਹਿੱਲਦੇ ਆ ਬਾਈ, ਦੋਵੇਂ ਹਿੱਲਦੇ ਆ ਬਾਈ ਇਹਦੇ।
ਹਾਂ, ਆ ਵਿਖਾ ਦੀ ਬਾਈ। ਲੈ ਆ ਵੇਖੋ ਬਾਈ, ਆ ਹੁੰਦੀ ਮੀਣੀ ਬਾਈ ਹਨਾ ਬਾਈ, ਇਹਨੂੰ ਕਹਿੰਦੇ ਮੀਣੀ ਪਿਓਰ। ਅੱਛਾ ਬਾਈ, ਇੱਕ ਗੱਲ ਹੋਰ ਆ, ਲੇਵਾ ਵੀ ਬਹੁਤ ਚੰਗਾ ਪਿਆ ਦਾ ਬਾਈ।
ਸਿੱਧੇ ਹੋ ਪੁੱਤ। ਹਾਲੇ ਤਾਂ ਹਫਤਾ ਲੈਣਾ ਬਾਈ ਇਹਨੇ, ਹਫਤੇ 'ਚ ਫੁੱਲ ਤਿਆਰ ਹੋਣੀ ਮੈਂ
ਹਾਂ, ਫੁੱਲ ਤਿਆਰ ਹੋ ਜਾਣੀ ਬਈ। ਬਾਕੀ ਥਣ ਦੇ ਥਣ ਬਹੁਤ ਚੰਗਾ ਲੱਗਾ, ਦੁੱਧ ਵਾਲਾ ਥਣ ਆ ਸਾਰਾ। ਹੂੰ, ਬਾਕੀ ਪਈ ਚਾਰੇ ਪਾਸੇ ਭਲਵਾਨ ਦੇ ਪੱਟ ਵਰਗੀ ਆ। ਕਿੰਨੇ ਦੀ ਦੇ ਦਈਏ ਬਾਈ ਪ੍ਰਵੀਨ ਇਹ?
ਬਾਈ। ਇਹਦਾ ਮੁੱਲ ਇੱਕ ਪੰਦਰਾਂ ਹੈ ਜੀ,
ਇੱਕ ਪੰਦਰਾਂ। ਦੇਣੀ ਕਿੰਨੇ ਦੀ? ਹਾਂ ਨਾ ਜਮਾ ਮੇਰਾ ਮਾਨ।
ਇੱਕ ਪੰਜ ਦੀ ਦੇ ਦਿਆਂਗੇ ਬਾਈ, ਇਹ ਤੋਂ ਘੱਟ ਨਹੀਂ।
ਠੀਕ ਹੈ ਬਾਈ, ਇੱਕ ਲੱਖ ਤੇ ਪੰਜ ਹਜ਼ਾਰ ਦੀ।
ਹਾਂ ਹਾਂ, ਇੱਕ ਲੱਖ ਪੰਜ ਹਜ਼ਾਰ।
ਲੈ ਵੀ ਮਿੱਤਰੋ, ਇੱਕ ਲੱਖ ਪੰਜ ਹਜ਼ਾਰ ਦੀ ਇਹ ਮੈਂ ਮਿਲੂਗੀ। ਬਾਕੀ ਮੈਂ ਦੁੱਧ ਚੌਦਾਂ ਕਿਲੋ ਪੰਦਰਾਂ ਕਿਲੋ ਹੱਸ ਕੇ ਦਊ, ਕਿਉਂਕਿ ਬਈ ਏਰੀਏ ਬਹੁਤ ਚੰਗੇ ਦੀ ਮੈਂ ਆ ਇਹ। ਤੇ ਬਈ ਦੋ ਨੰਬਰ ਤੇ ਵੱਡੀ, ਤਿੰਨ ਨੰਬਰ ਤੇ ਸੌਰੀ, ਇਹ ਕਿ ਕਿੰਨੇ ਦਿਨਾਂ ਦੀ ਸੂਈ?
ਹਾਂਜੀ, ਇਹ ਕੱਲ ਸੂਈ ਹੈ ਬਾਈ ਤੜਕੇ, ਮਗਰ ਕੱਟੀ ਹੈ ਜੀ ਇਹਦੇ, ਤੇ ਬੋਲਿਓ ਖਾਲੀ ਕੀਤੀ ਹੈ ਬਿਲਕੁਲ ਬਾਈ।
ਕੱਲ ਤੜਕੇ। ਠੀਕ ਹੈ ਜੀ, ਠੀਕ ਹੈ ਯਾਰ, ਮਨ ਨਚੋੜੀ ਹੋਈ ਆ ਸਹੀ।
ਹਾਂਜੀ ਹਾਂਜੀ,
ਠੀਕ ਆ ਬਈ। ਤੇ ਕੱਟੀ ਮਗਰ ਆ ਗਈ ਇਹਦੇ ਹਨਾ। ਇਹਦਾ ਦੁੱਧ ਦਾ ਰਿਕਾਰਡ ਕਿੰਨਾ ਕੁ ਦੱਸਿਆ ਮਹਾਰਾਜ?
ਕੱਟੀ ਹੈ ਜੀ ਮਗਰ ਬਾਈ। ਮਾਲਕਾਂ ਦੇ ਕਹਿਣ ਤੇ ਤੇਰਾਂ ਚੌਦਾਂ ਕਿਲੋ ਖੁੱਲਾ ਦਿੰਦੀ ਹੈ ਬਾਈ।
ਦੇਣਾ ਵੀ ਚਾਹੀਦਾ ਬਈ, ਵੱਡੀ ਮੈਂ ਪ੍ਰਵੀਨ ਬਾਈ ਹਨਾ।
ਹਾਂਜੀ,
ਤੇ ਸੂਆ ਕਿੰਨਵਾਂ ਸੂਈ ਇਹ?
ਇਹ ਤੀਜਾ ਸੂਆ ਸੂਈ ਹੈ ਬਾਈ।
ਤੀਜਾ ਸੂਆ ਸੂਈ ਹੈ।
ਹਾਂਜੀ,
ਅੱਛਾ, ਇਹਦਾ ਕੀ ਭਾਅ ਰਹਿ ਗਿਆ ਜੀ?
ਇਹ ਬਾਈ ਇੱਕ ਦਸ ਦੀ ਦੇ ਦਿਆਂਗੇ, ਮੁੱਲ ਜਿੰਨਾ ਮਰਜ਼ੀ ਕਰੀਏ ਪਰ ਇੱਕ ਦਸ ਦੀ ਮੈਂ ਦੇ ਦਿਆਂਗੇ।
ਇੱਕ ਦਸ ਦੀ ਦੇ ਦੇਗੇ। ਮਾਨਤਾਨ ਕਰਦੇ ਖੁੱਲਾ ਵਿੱਚੋਂ?
ਹਾਂਜੀ, ਮਾਨ ਤਾਂ ਤੁਹਾਡੇ ਕਹਿਣ ਤੇ ਚਲੋ ਕਰ ਦਿਆਂਗੇ।
ਠੀਕ ਹੈ। ਚੋਣ ਚਾਣ ਕਿਵੇਂ ਲੱਗਾ ਪ੍ਰਵੀਨ?
ਚੋਣ ਇੱਕ ਨੰਬਰ ਹੈ ਬਾਈ, ਚੁਆਈ ਚੁਈ ਦੀ ਬਿਲਕੁਲ ਓਕੇ ਆ ਜੀ।
ਛੱਡੀ ਕੱਟੀ ਮਾਰੀ ਜੇ ਵੇਖ ਧਾਰਾ ਮਾਰੀ ਲੰਮੀ।
ਹਾਂਜੀ, ਜਿਹੜੇ ਭਰਾ ਨੇ ਲਿਜਾਣੀ ਹੋਵੇ ਪਾਸ ਕਰਕੇ ਲਿਜਾਵੇ ਬਾਈ।
ਤੇ ਸਹੀ ਗੱਲ ਆ ਬਾਈ।
ਹਾਂਜੀ,
ਹਾਂ, ਕਿੱਲੇ ਗੇਟੋਂ ਬਾਹਰ ਹੋਈ ਦੀ ਕੋਈ ਗਰੰਟੀ ਨਹੀਂ।
ਚੁਆ ਕੇ ਭਾਵੇਂ ਚਾਰ ਟਾਈਮ ਚੋਵੇ, ਰਹਿਣਾ ਖਾਣਾ ਮਿਲੇਗਾ ਭਾਜੀ।
ਹਾਂ, ਸਹੀ ਗੱਲ ਆ ਜੀ, ਬਿਲਕੁਲ ਸਿਆਣੀ ਗੱਲ ਆ ਇਹ। ਲੈ ਮਿੱਤਰੋ ਦੇਖੋ ਕਿਹੜਾ ਦੀ ਕਰਮ ਵਾਲੀ ਤੁਸੀਂ। ਹੂੰ, ਮੈਂ ਦੀ ਬਰੀਕੀ ਬਰੂਕੀ ਦਾ ਵੱਡੀ ਵੱਡੀ ਮੈਂ ਪੂਰੀ ਆ ਬਾਈ, ਕੋਈ ਛੋਟੀ ਮੰਨ ਕੇ ਨਾ ਆ ਜੇ ਕਰਮ ਵਾਲੀ। ਥਣ ਥੁਣ ਬਹੁਤ ਮਜ਼ਬੂਤ ਲੱਗਾ ਹੋਇਆ, ਚੋਣ ਚਾਣ ਦੀ ਬਹੁਤ ਚੰਗੀ, ਕੱਟੀ ਮਗਰ ਆ ਵੀਰੇ। ਵੱਡੀ ਵੱਡੀ ਵੀ ਛੇ ਫੁੱਟ ਦੇ ਕਰੀਬ ਕੱਦ ਹੋਊਗਾ ਉਚਾਈ ਦੇ ਵਿੱਚ ਬਾਈ।
ਹੋਊਗਾ ਬਾਈ ਇਹਦਾ।
ਹਾਂ, ਬਾਕੀ ਹਜੇ ਤਾਂ ਬੋਲਿਓ ਖਾਲੀ ਆ, ਲੇਵਾ ਬਹੁਤ ਆ ਮੈਂ ਨੂੰ ਲੱਗਾ ਹੋਇਆ ਇਹਦਾ ਬਈ। ਹੁਣ ਦੋ ਬੋਲੇ ਤੋਂ ਖਾਲੀ ਕੀਤੀ। ਕੱਟੀ ਵੀ ਦਿਖਾ ਦੀ ਮਗਰ ਦੀ ਬਾਈ, ਕੱਟੀ ਵੀ ਚੰਗੀ ਆ ਬਾਈ।
ਨਾੜੂ ਨਾਲ ਹੈ ਬਾਈ ਪਰਲੇ ਪਾਸੇ ਨਾੜੂ।
ਹਾਂ, ਆ ਨਹੀਂ ਤਾਂ ਬਾਈ ਜੇ ਅੱਜ ਬਾਜ਼ਾਰ ਹੁੰਦਾ ਇੱਕ ਤੀਹ ਪੈਂਤੀ ਦੀ ਮੈਂ ਸੀ।
ਬਾਈ ਚਲੋ ਰੁੱਤ ਨਾਲ ਹੀ ਚੱਲਿਆ ਜਾਂਦਾ ਬਾਈ, ਜਿੰਨਾ ਕੁ ਬਾਜ਼ਾਰ ਹੋਏਗਾ ਉਸ ਹਿਸਾਬ ਨਾਲ ਮਿਲਦਾ, ਉਸ ਹਿਸਾਬ ਨਾਲ ਵੇਚਣਾ ਜੀ।
ਹਾਂ ਵਾਕਈ ਬਾਈ ਸਹੀ ਗੱਲ ਆ ਵੀਰੇ, ਸਹੀ ਗੱਲ ਆ, ਬਿਲਕੁਲ ਸਿਆਣੀ ਗੱਲ ਆ ਬਾਈ। ਪ੍ਰਵੀਨ ਬਾਈ, ਫਿਰ ਨੰਬਰ ਕਿਹੜੇ ਤੇ ਗੱਲ ਕਰੀਏ ਆਪਾਂ?
ਅਠਾਨਵੇਂ ਸੱਤ ਸੌ ਬਾਈ ਉਨਤਾਲੀ ਸੱਤ ਬਿਆਲੀ, ਅਠਾਨਵੇਂ ਸੱਤ ਸੌ ਬਾਈ ਉਨਤਾਲੀ ਸੱਤ ਸੌ ਬਿਆਲੀ।
ਜੀ, ਇੱਕ ਵਾਰੀ ਹੋਰ ਆਉਣ ਦੀ ਜੀ। ਜੀ ਠੀਕ ਹੈ ਬਾਈ, ਇਸ ਨੰਬਰ ਤੇ ਪ੍ਰਵੀਨ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ ਵੀਰੇ ਤੁਸੀਂ। ਬਾਈ ਦਾ ਪਿੰਡ ਨੂਰਪੁਰ ਸੇਠਾ, ਨੂਰਪੁਰ ਸੇਠਾ ਤੋਂ ਜਿਹੜਾ ਮੁਕੰਦੇ ਵਾਲਾ ਰੋਡ ਆ, ਉਹ ਰੋਡ ਦੇ ਉੱਤੇ ਬਾਈ ਦਾ ਰਹਿਣ ਵਸੇਰਾ। ਤੇ ਤਿੰਨ ਜਾਨਵਰ ਪਝੱਤਰ ਹਜ਼ਾਰ ਤੋਂ ਭਾਅ ਸ਼ੁਰੂ ਹੋ ਕੇ ਇੱਕ ਲੱਖ ਤੇ ਦਸ ਹਜ਼ਾਰ ਤੀਕ ਭਾਅ ਦਾ ਜਿਹੜਾ ਐਂਡ ਆ ਮਿੱਤਰੋ, ਤੁਹਾਡੇ ਪੜਤੇ ਦਾ, ਤੁਹਾਡੀ ਜੇਬ ਦਾ, ਤੁਹਾਡੇ ਗੀਸੇ ਦਾ, ਤੁਹਾਡੇ ਬੈਗ ਦਾ ਭਾਅ ਆ ਬਾਈ। ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਆ। ਦੋ ਗੱਬਣਾ ਮਈਆਂ ਵਾ, ਇੱਕ ਸੂਈ ਆ। ਮਈਆਂ ਛੇ ਸੱਤ ਸੀ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਛੇ ਛੇ ਸੱਤ ਸੱਤ ਨਾਲ ਹੀ ਮਿਲਣਗੇ। ਅੱਜ ਸਾਡੇ ਆਉਂਦਿਆਂ ਨੂੰ ਅਸੀਂ ਲੇਟ ਹੋ ਗਏ ਸੀ, ਤਿੰਨ ਕੁ ਜਾਨਵਰ ਜਿਹੜੇ ਬਾਈ ਹੁਣਾਂ ਦੇ ਸੇਲ ਹੋ ਗਏ ਬਾਈ।
ਇਹ ਸੀਲ ਸਾਊ ਬਹੁਤ ਹੈ ਬਾਈ। ਹਾਂ ਵੀ ਸੀਲ ਸਾਊ ਬਹੁਤ ਹੈ, ਜਿੱਧਰ ਦੀ ਮਰਜ਼ੀ ਵੜਿਆ ਜਾ, ਕੋਈ ਨਹੀਂ ਅੰਦਰ ਚਾਰ ਨਹੀਂ।
ਹਾਂ, ਨਹੀਂ ਸਿਆਣੀ ਆ ਮੈਂ ਬਾਈ, ਚੱਲ ਨਹੀਂ ਠੀਕ ਹੈ ਜੀ, ਨੰਬਰ ਸਕਰੀਨ ਤੇ ਆ।